ਦਿਨ ਤੀਜਾ ਤੇ ਸਵਾਗਤ ਹੈ ਤੁਹਾਡਾ ਆਪਣੇ YouTube channel travel with Jasvir ਦੇ ਵਿੱਚ। ਸੋ ਅੱਜ ਅਸੀਂ ਜਾ ਰਹੇ ਹਾਂ
ਸ਼ੀਤਲਕੁੰਡ ਗੁਰਦੁਆਰਾ ਸਾਹਿਬ ਅੱਜ ਦਰਸ਼ਨ ਕਰਨ ਲਈ ਜਾ ਰਹੇ ਹਾਂ ਜੀ ਅੱਜ ਸਾਰੀ ਸੰਗਤ।
ਸੌ ਕਿਲੋਮੀਟਰ ਆ ਤੇ ਅਪ ਡਾਊਨ ਆਪਣਾ ਹੋ ਜੂ, ਦੋ ਢਾਈ ਵਜੇ ਮੁੜ ਆਵਾਂਗੇ ਵਾਪਸ।
ਹਾਂ, ਸੌ ਕਿਲੋਮੀਟਰ।
ਤੇ ਸੰਗਤ ਹੁਣ ਬੱਸ ਦੀ ਵੇਟ ਕਰ ਰਹੀ ਹੈ ਤੇ ਬੱਸਾਂ ਇੱਧਰ ਬਈ ਸਟਾਰਟ ਖੜੀਆਂ ਨੇ।
ਆ ਮਾੜਾ ਜਿਹਾ ਆਲਵਾ ਕਰ ਕਰ ਦਿਖਾ ਦੇ, ਰੇਸ ਵਾਲੀ ਮਾਰਦਾ ਨਵਾਂ ਆ ਗਿਆ ਨਹੀਂ ਸੀਰੂ ਆ, ਸੀਰੂ ਆ ਸੀ।
ਸਫਾਰੀ ਸੂਟ ਵਾਲਾ ਕਹਿੰਦੇ ਹੁਣ ਕੁੜਤੇ ਪਜਾਮੇ 'ਚ ਹੋ ਚੁੱਕਿਆ।
ਨਵੀਂ ਬੱਸ ਆ, ਕਹਿੰਦਾ ਰੇਸ ਹੀ ਮਾਰੀ ਜਾਂਦਾ ਮਤਲਬ ਸੜ ਸੜ ਕਲਾਸ। ਆਹ ਬੱਸ ਜਾਣੀ ਆ ਗੁਰਦੁਆਰਾ ਸੀਤਲਕੁੰਡ ਸਾਹਿਬ। ਲਗਭਗ ਇੱਕ ਬੰਦੇ ਦਾ ਕਿਰਾਇਆ ਹੈਗਾ ਤਿੰਨ ਤਿੰਨ ਕੁ ਸੌ ਰੁਪਿਆ, ਘੱਟ ਵੀ ਜਾਂਦਾ ਵੱਧ ਵੀ ਜਾਂਦਾ ਏਸੀ ਦੇ ਹਿਸਾਬ ਨਾਲ।
ਠੀਕ ਠੀਕ ਹੈ ਜੀ,
ਹੁਣ ਏਸੀ ਬੰਦ ਆ ਕਿਉਂਕਿ ਤਿੰਨ ਕੁ ਸੌ ਰੁਪਿਆ ਲੈਂਦੇ ਆ। ਤੇ ਢਾਈਆਂ ਕੁ ਤਿੰਨਾਂ ਘੰਟਿਆਂ ਦਾ ਸਫ਼ਰ ਹੈਗਾ ਤੇ ਲਗਭਗ ਆਪਾਂ ਆ ਜਾਂਗੇ ਦੋ ਢਾਈ ਵਜੇ ਵਾਪਸ ਆ ਜਾਂਗੇ ਇੱਥੇ।
ਠੀਕ ਹੈ ਜੀ।
ਤੇ ਉੱਥੋਂ ਦੇ ਦਰਸ਼ਨ ਮੇਲੇ, ਹਾਂ ਉੱਥੋਂ ਦੇ ਦਰਸ਼ਨ ਮੇਲੇ ਕਰਾਉਣੇ ਤੁਹਾਨੂੰ ਉੱਥੇ ਜਾ ਕੇ।
ਤੇ ਆ ਸਾਡੇ ਮੇਨ ਪਲੇਅਰ ਬੱਸਾਂ ਦੀ ਜਾਂਚ ਕਰਦੇ ਹੋਏ। ਹਾਂਜੀ, ਕੀ ਤੁਹਾਨੂੰ ਲੱਗਿਆ ਵਧੀਆ ਹੈ ਬੱਸਾਂ 'ਚ?
ਇਹ ਨਵੀਂ ਬੱਸ ਲਿਆਂਦੀ ਯਾਰ ਇਹਨਾਂ ਨੇ ਗੁਰਦੁਆਰੇ ਵਾਲੇ।
ਇਹ ਨਵੀਂ ਆ ਗਾੜੀ, ਨਵੀਂ ਹੈ, ਅੱਛੀ ਹੈ ਗਾੜੀ।
ਇਹ ਜਸਵੀਰ, ਇੱਕ ਮੁੰਡਾ ਜਸਵੀਰ ਵਰਗਾ।
ਅੱਛਾ ਜੀ, ਪੰਜਾਬੀ 'ਚ ਦੱਸੋ ਜੀ, ਪੰਜਾਬੀ 'ਚ।
ਇੱਕ ਮਿੰਟ ਯਾਰ,
ਇੱਕ ਮਿੰਟ, ਪੰਜਾਬੀ 'ਚ ਦੱਸਣ ਦੇ, ਪੰਜਾਬੀ 'ਚ ਦੱਸੋ ਜੀ।
ਇਹ ਗੱਡੀ ਵਧੀਆ ਹੈ, ਸਾਫ ਸੁਥਰੀ ਗੱਡੀ ਹੈ।
ਹਾਂਜੀ,
ਪੰਜਾਬ ਨੈਸ਼ਨਲ ਬੈਂਕ ਨੇ ਦਾਨ ਕੀਤੀ ਆ।
ਠੀਕ ਹੈ ਜੀ,
ਤੈਨੂੰ ਕਿਹਨੇ ਕਿਹਾ?
ਉਹ ਬਾਈ ਦਾ।
ਅੱਛਾ, ਇਹ ਇਹ ਤੇ ਨਾ ਡਰਾਈਵਰ ਆਲਵਾ ਆ ਜਸਵੀਰ ਵਰਗਾ ਮਾੜਾ ਜੀ ਸਿਰੂ ਕੈਮਰਾ ਕਰੀ ਆ ਗਿਆ ਨਹੀਂ ਆ ਦੇ ਜਿਹੜਾ ਪੱਗ ਵਾਲਾ।
ਹੋ ਸਕਦਾ ਬਈ।
ਹਾਂ, ਇਹ ਬਾਬਾ ਰੇਸ ਹੀ ਦੇਈ ਜਾਂਦਾ, ਰੇਸ ਨੱਪਿਆ ਕਰੇ ਕਲੱਚ ਛੱਡ ਦਿਆ ਪੈਰ ਪੈਰਾਂ ਦੇ ਨਿਸ਼ਾਨ ਵੀ ਦਿਖਾ ਵੀ ਆਹ ਕਰਤਾ ਇਹਨੇ, ਆਹ ਦੇਖ ਲੈ, ਇਹੋ ਜਿਹੇ ਰੱਖੇ ਹੋਏ ਆ।
ਤੇ ਆਹ ਗੁਲਾਬੀ ਪੱਗ ਵਾਲਾ ਮੁੰਡਾ, ਆਹ ਦੇਖ ਲਓ ਬਈ। ਤੇ ਹਾਂਜੀ, ਹੁਣ ਅਸੀਂ ਬੱਸ ਚੜ੍ਹ ਚੁੱਕੇ ਹਾਂ ਤੇ ਸਾਡਾ ਪਿੰਡ ਦਾਰੇ ਵਾਲਾ ਜੱਥਾ ਤਾਂ ਬੈਠ ਚੁੱਕਿਆ, ਬੱਸ ਸੰਗਤ ਸਾਰੀ ਬੈਠ ਚੁੱਕੀ ਹੈ ਤੇ ਘੱਟੋ ਘੱਟ ਇਸ ਬੱਸ ਚਾਲੀ ਜਣੇ ਬੈਠ ਸਕਦੇ ਆ ਤੇ ਅੱਧੇ ਜਾਣੇ ਬਾਹਰ ਡਿਉਢੀ ਸਾਹਿਬ ਤੋਂ ਚੜ੍ਹਨਗੇ। ਹਾਂਜੀ ਸੰਗਤੋ,
ਠੀਕ ਹੈ ਜੀ, ਬਹੁਤ ਵਧੀਆ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੱਲ ਕੋਈ ਨਾ, ਮੈਂ ਲਾ ਦੂੰ ਜੇ ਤੈਨੂੰ ਲੋੜ ਹੋਈ ਫੋਨ ਬਾਅਦ ਚ। ਹੋਰ ਗਿਆ ਨਹੀਂ ਅੱਜ?
ਪਹਿਲਾਂ ਬਈ ਤੁਰਨ ਤੋਂ ਪਹਿਲਾਂ ਤੇ ਹਾਜ਼ਰੀ ਲਾ ਦਿਓ ਬਈ, ਹਾਜ਼ਰੀ ਲਾਉਂਦਾ ਸਾਰਿਆਂ ਦੀ। ਠੀਕ ਹੈ ਜੀ, ਫਤਿਹ। ਸਤਿ ਸ਼੍ਰੀ ਅਕਾਲ, ਸਾ ਵਾਹਿਗੁਰੂ ਜੀ ਕੀ ਫਤਿਹ।
ਓਏ ਹੁਣ ਬਹਿ ਜਾ ਯਾਰ।
ਲੱਗ ਜੂ ਅੱਜ ਡਾਕਟਰ ਪਤਾ ਓਏ, ਡਾਕਟਰ ਇੱਧਰ ਤੱਕ ਹੀ
ਉਹ ਕਰਤਾ, ਲੱਗ ਗਿਆ ਪਤਾ, ਕਰਤਾ ਕੰਮ ਕਰਤਾ, ਵਿੱਚੋਂ ਹੀ ਕੱਢਤਾ ਉਹ ਚ
ਲੱਗ ਜੂ ਪਤਾ। ਓ ਵਾਹ, ਇਹ ਦਿਲਬਰ ਤੇਰੇ, ਵਾਹ ਏ ਕਿਉਂ ਸਹੀ
ਹਵਾ ਆ ਰਹੀ ਸੀਗੀ ਉੱਥੇ।
ਕਰੋ।
ਆ ਕਹਿੰਦੇ ਬੈਗ ਮਹਿਕਮਾ ਪਿੱਛੇ ਜਮਾਂ ਐਂਡਲੀ ਸੀਟਾਂ ਤੇ ਬੈਗ ਮਹਿਕਮਾ ਬੈਠਾ ਬਾਈ, ਚੈੱਕ ਕਰੋ ਬੈਗ ਦੇ ਬੈਗ ਦਿਖਾ ਕਿਉਂ। ਸੋ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ੀਤਲ ਕੁੰਡ ਤੇ ਅਸੀਂ ਜਾ ਰਹੇ ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੀ ਮੈਂ ਇੱਕ ਦੂਜੀ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡਰਾਈਵਰ ਦੇ ਦਰਸ਼ਨ ਕਰੇ ਬਾਈ ਨੂੰ ਕਹਾ ਗੱਡੀ ਆਈ ਸੀ।
ਆਹ ਡਰਾਈਵਰ ਬਈ ਆਪਾਂ ਨੂੰ ਲੈ ਕੇ ਆਇਆ ਸੀਗਾ। ਆ ਜਾਓ ਜੀ ਫੌਜੋ।
ਕਿੱਧਰ ਦੀ ਆ?
ਓ ਆ ਜਾਓ ਯਾਰ, ਐ ਨਾ ਕਰੋ। ਆ ਵਾਹ ਬਾਈ ਤੇਰੇ।
ਚੱਪਲ ਲਾਇਓ ਤਾਂ ਉਹ ਕਰਦਾ ਉੱਧਰ ਰਾਹ ਹੋਊਗਾ।
ਤੇ ਅਸੀਂ ਇਸ ਟਾਈਮ ਗੁਰਦੁਆਰਾ ਸਾਹਿਬ ਆ ਚੁੱਕੇ ਹਾਂ, ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਬਾਹਰਲਾ ਵਿਊ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਈ, ਇਮਾਰਤ ਗੁਰਦੁਆਰਾ ਸਾਹਿਬ ਦੀ। ਤੇ ਆ ਸਾਡੀ ਸੰਗਤ ਫੋਟੋਆਂ ਕਰਾ ਰਹੀ ਆ।
ਟੋਲੀ ਕਹਿੰਦਾ, ਟੋਲੀ ਕਹਿੰਦਾ ਕਹਿੰਦਾ ਬਹੁਤ ਮਹਿੰਗਾਈ ਹੋਇਆ ਮੈਂ ਕਹਿੰਦਾ।
ਲੈਟਰ ਬੋਲੇ ਸੋ ਨਿਹਾਲ। ਗੱਜ ਵੱਜ ਕੇ ਜਗਾਰੇ ਲਾਉਂਦੇ ਹੋਏ। ਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀਡੀਓ ਪੌਜ਼ ਕਰਕੇ ਜਾਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ ਧਿਆਨ ਨਾਲ।
ਭੋਜਨ ਸੁਨਹਿਰੇ ਮਹਾਂਪੁਰਖ ਹਰੇਕ ਸਾਲ ਮੇਲੇ ਦੇ ਸਮੇਂ ਇੱਥੇ ਇਸ਼ਨਾਨ ਨਿਸ਼ਾਨ ਸਾਹਿਬ ਲਗਾ ਕੇ ਲੰਗਰ, ਇੱਥੇ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਰਾਜਗੀਰ ਨਲੰਦਾ ਬਿਹਾਰ ਦਾ।
ਪਟਨਾ ਸਾਹਿਬ ਦੇ ਦਰਸ਼ਨ ਕਰਨ ਆਉਣ ਵਾਲੀਆਂ ਸੰਗਤਾਂ ਇੱਥੇ ਸ੍ਰੀ ਗੁਰੂ ਨਾਨਕ ਸੀਤਲ ਕੁੰਡ ਆ ਕੇ ਮੱਥਾ ਟੇਕਦੀਆਂ ਹਨ। ਪ੍ਰਬੰਧਕ ਕਮੇਟੀ।
ਤੇ ਇਹ ਜੀ ਉਹ ਸ਼ੀਤਲ ਕੁੰਡ ਜਿਹਦਾ ਤੁਸੀਂ ਇਤਿਹਾਸ ਵਿੱਚ ਜ਼ਿਕਰ ਦੇਖਿਆ ਹੋਣਾ।
ਹੇਮਕੁੰਡ ਨੂੰ ਆਏ ਜਾਂਦੀਆਂ ਪੌੜੀਆਂ।
ਸੋ ਹੁਣ ਜੀ ਅਸੀਂ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ 'ਚ ਮੱਥਾ ਟੇਕ ਕੇ ਸਾਹਮਣੇ ਇੱਥੇ ਮੰਦਿਰ ਬਣਿਆ, ਉੱਥੇ ਜਾ ਰਹੇ ਹਾਂ। ਸਾਰੇ ਧਰਮਾਂ ਦੀ ਰਿਸਪੈਕਟ ਆ। ਲਵੀ ਸਾਹ ਫੁੱਲਣ ਲੱਗ ਗਿਆ ਓਏ।
ਸਹੀ ਹੈ, ਰਿਸਪੈਕਟ ਕਰਨੀ ਜ਼ਰੂਰੀ ਹੈ ਸਾਰੇ ਧਰਮ ਇੱਕ ਬਰਾਬਰ ਆ।
ਸਾਰੇ ਧਰਮਾਂ ਦੀ ਰਿਸਪੈਕਟ ਆ। ਅਸੀਂ ਵੈਸੇ ਦੇਖਣ ਆਏ ਆ, ਮੱਥਾ ਟੇਕ ਲਾਂਗੇ।
ਆਪਣਾ ਗੁਰਦੁਆਰਾ ਸਾਹਿਬ ਦਿਖਾ ਦੇ ਹੋ ਰਿਹਾ,
ਹਾਂ, ਇੱਥੋਂ ਗੁਰਦੁਆਰਾ ਸਾਹਿਬ ਵੀ ਦੇਖ ਸਕਦੇ ਹੋ। ਸਾਹ ਚੜਿਆ ਪਿਆ ਭਰਾਵੋ।
ਕਾਫੀ ਉਚਾਈ ਤੇ ਆ।
ਹੂੰ ਲਓ ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਮੰਦਿਰ ਦੀ ਜਮਾ ਅਖੀਰਲੀ ਚੋਟੀ ਤੇ, ਤੇ ਤੁਸੀਂ ਅਗਲਾ ਵਿਊ ਚੈੱਕ ਕਰ ਸਕਦੇ ਹੋ। ਲਵੀ ਵਿਊ ਦੀ ਨਿਗਾਹ ਮਾਰਾ ਮਾੜਾ, ਖੜਾ ਹੋ ਕੇ ਮਨਾ ਲਵੀ। ਸੁਖਜੀ ਸੁਖਜਿੰਦਰ ਲੋਪੋ ਵਾਂਗੂ।
ਇਧਰਲੇ ਪਾਸੇ ਲਿਆ ਕੇ ਦਿਖਾ ਯਾਰ ਕਿੰਨੀ ਹਰਿਆਲੀ ਆ।
ਹਾਂ
ਇੰਨੇ ਪੇੜ ਕਦੇ ਨਹੀਂ ਦੇਖੇ।
ਹੂੰ
ਤੇ ਇਧਰੋਂ ਉਚਾਈ ਦਿਖਾ।
ਆ ਆ ਬਾਈ ਸੁਖਜਿੰਦਰ ਲੋਪੋ ਟੂ ਆ ਬਸ, ਇਹ ਥੋੜੀ ਆਇਆ ਕਰ ਆਇਆ ਆਇਆ।
ਆ ਏਡੇ ਏਡੇ ਪਹਾੜ ਦੇਖੇ ਜਸਵੀਰ ਤੂੰ ਕਦੇ? ਨਹੀਂ ਵੇ, ਇਹ ਪਹਾੜ ਆਪਣੇ ਉਧਰ ਹੈ ਨਹੀਂ ਗੇ, ਪਹਾੜ ਇੱਧਰ ਹੀ ਆ।
ਨਹੀਂ ਜੀ, ਮੈਂ ਕਦੇ ਨਹੀਂ ਦੇਖੇ।
ਜਦੋਂ ਆਪਾਂ ਇੱਧਰ ਜਹਾਂਗੀਰਾ ਰਾਹਗੀਰਾ ਲਾਉਂਦੇ ਆ ਨਾ, ਜਹਾਂਗੀਰ।
ਹੂੰ ਜਾ।
ਇਹ ਪਹਾੜ ਜਦੋਂ ਆਪਾਂ ਰਾਹਗੀਰ ਵੱਲ ਆਉਂਦੇ ਆ,
ਰਾਜਗਿਰੀ ਰਾਜਗਿਰੀ ਰਾਜਗਿਰੀ।
ਇਹ ਪਹਾੜ ਜਦੋਂ ਆਪਾਂ ਰਾਜਗਿਰੀ ਵੱਲ ਆਉਂਦੇ ਆ ਉਦੋਂ ਵੀ ਦੇਖਣ ਨੂੰ ਮਿਲਣਗੇ, ਹੋਰ ਇਹ ਪਹਾੜ ਕਿਤੇ ਨਹੀਂ ਰਹੇ ਹੁਣ।
ਠੀਕ ਆ। ਪਹਾੜ ਦਾ
ਪਰ ਇਹਨਾਂ ਨੂੰ ਦੇਖ, ਇਹਨਾਂ ਦੇ ਦਰਖਤ ਬਿਲਕੁਲ ਵੀ ਨਹੀਂ ਗੇ, ਗੰਜੇ ਪਹਾੜ ਵੱਜਦੇ ਆ ਇਹ।
ਹਾਂ, ਜਿਨ੍ਹਾਂ ਦੇ ਦਰਖਤ ਨਹੀਂ ਹੁੰਦੇ ਬਈ ਉਹ ਗੰਜੇ ਪਹਾੜ ਹੁੰਦੇ ਆ। ਤੇ ਸਾਹਮਣੇ ਦੇਖ ਸਕਦੇ ਨੇ ਇੱਕ ਮੰਦਿਰ ਵੀ ਆ ਤੇ ਆਹ ਆਪਣਾ ਗੁਰਦੁਆਰਾ ਸਾਹਿਬ ਵੀ ਮਤਲਬ ਸਾਰਿਆਂ ਦਾ ਸਾਂਝਾ ਗੁਰਦੁਆਰਾ ਸ਼੍ਰੀ ਗੁਰੂ ਸਾਹਿਬ। ਤੇ ਇੱਧਰਲੀ ਸਾਈਡ ਬਿਲਕੁਲ ਮੰਦਿਰ ਆ। ਹੋਰ ਲਵਜੀਤ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹੋਰ ਤੂੰ ਇਧਰਲੇ ਪਾਸੇ ਦਿਖਾ, ਉਹ ਫੁਹਾਰਿਆਂ ਦਾ ਵਿਊ ਦਿਖਾ ਦੇ, ਉਹ ਇੱਕ ਚੱਲ ਰਿਹਾ ਉਹ ਸਟੇਡੀਅਮ ਹੈ ਇੱਥੋਂ ਦਾ ਰਾਹਗੀਰ ਦਾ।
ਰਾਜਗੀਰ ਦਾ।
ਬੜਾਈ ਦੇਖ ਕਿੰਨੀ
ਧੰਨਵਾਦ ਜੀ। ਸਾਡਾ ਵਲੌਗ ਦਾ ਅੱਜ ਦਾ ਵਲੌਗ ਇੱਥੇ ਖਤਮ ਹੋਇਆ ਤੇ ਸੰਗਤ ਸਾਡੀ ਸੌਂ ਚੁੱਕੀ ਹੈ, ਸਾਰੇ ਥੱਕ ਗਏ ਯਾਰ ਬਈ, ਸਫ਼ਰ ਬਹੁਤ ਲੰਬਾ।
ਅਸੀਂ ਸੁੱਤੇ, ਅਸੀਂ ਨਹੀਂ ਸੁੱਤੇ ਗਏ, ਅਸੀਂ ਬਿਲਕੁਲ ਡ- ਸਹੀ ਆ,
ਚਲ ਜਿਹੜੇ ਨਹੀਂ ਸੁੱਤੇ ਉਹਨਾਂ ਨੂੰ ਸ਼ਾਬਾਸ਼ ਏ, ਵੈਸੇ ਸੰਗਤ ਸਾਰੀ ਸੌਂ ਚੁੱਕੀ ਹੈ ਇਸ ਟਾਈਮ, ਸੁੱਤੇ ਨਹੀਂ ਮਤਲਬ।
ਸੁਸਤ ਹੈ।
ਇੱਕ ਨੰਬਰ ਆ ਮਾਹੌਲ ਤਾਂ, ਕੀ ਕਵਾਂ ਯਾਰ। ਪੀਣਾ ਓਏ, ਪੀਣਾ ਕਹੀ ਨਾ ਪੀਣਾ ਕੁਛ ਕਹੇਗਾ?
ਸੁਸਤੀ ਪਈ ਵੀ ਆ, ਰੋਟੀਆਂ ਖਾਧੀਆਂ ਹੋਈਆਂ ਸਾਡੀਆਂ ਤੇ ਕੰਮ ਪੂਰਾ ਇੱਕ ਨੰਬਰ ਹੈ।
ਹਾਂ
ਚਾਹ ਫੁੱਲ ਪੀਤੀ ਆ ਪੰਜ ਪੰਜ।
ਸੇਵਾ ਬਹੁਤ ਕੀਤੀ ਮੱਲਾ ਤੇ।
ਬਈ, ਅਸਲ ਮੈਂ ਨਾ ਸਾਨੂੰ ਆਇਆ ਸੀ ਬਸ ਵੀ ਜਿਵੇਂ ਵੀ ਸੀਗਾ ਵਧੀਆ ਸੀ ਯਾਰ।
ਜਿਵੇਂ ਅਸੀਂ ਫੋਟੋਆਂ ਖਿੱਚ ਲਈਆਂ ਬਸ।
ਅਸੀਂ ਸੇਵਾ ਕਰ ਲਈਆਂ, ਇਹਨਾਂ ਨੇ ਫੋਟੋ ਖਿੱਚ ਲਈ।
ਕਥਾ ਦਾ ਕਥਾ ਤਾਂ ਸੁਣੀ ਨਹੀਂ, ਜਿਹੜਾ ਬਲੌਗ ਵਾਲਾ ਜਿਹੜਾ।
ਕਥਾ ਸੁਣੀ ਨਹੀਂ, ਸਾਡੇ ਨਾਲ ਦੇ ਨੇ ਇਤਿਹਾਸ ਸੁਣ ਲਿਆ, ਸਾਨੂੰ ਦੱਸ ਦੇਣਗੇ ਤੇ ਅਸੀਂ ਫੋਟੋਆਂ ਖਿੱਚਣ 'ਚ ਹੀ ਰਹਿ ਗਏ ਬਈ। ਖੁਸ਼ ਹੋ ਡਾਕਟਰ ਸਾਹਿਬ?
ਨਹੀਂ ਨਹੀਂ, ਆਏ ਨਹੀਂ ਆਏ ਖੁਸ਼। ਹਾਂਜੀ।
ਕੁਛ ਕਹਿਣਾ ਚਾਹੋਗੇ?
ਨਹੀਂ, ਅਸੀਂ ਨਹੀਂ ਕੋਈ ਕਹਿਣਾ ਚਾਹੁੰਦੇ।
ਨਹੀਂ, ਬਸ ਵਧੀਆ, ਚੜ੍ਹਦੀ ਕਲਾ ਦਇਆ ਮਾਲਕ ਦੀ। ਪਰ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀ ਨਹੀਂ ਦੱਸਣ ਯੋਗ ਹੁੰਦੀਆਂ, ਅਸੀਂ ਤੁਹਾਨੂੰ ਨਹੀਂ ਦੱਸ ਸਕਦੇ।
ਹਾਂ, ਸਹੀ ਗੱਲ ਆ। ਸਾਰਾ ਕੁਝ ਸੋਸ਼ਲ ਮੀਡੀਆ ਨਹੀਂ ਹੁੰਦਾ ਤਾਂ ਕਰਕੇ ਬਸ ਠੀਕ ਆ।
ਹਾਂ ਹਾਂ, ਸਹੀ ਆ।
ਹੁਣ ਸਹੀ ਹੈ।
ਹਾਂ।
ਸਹੀ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ ਬਾਜ ਲਾ ਦੇਣੀ ਪਰ।